ਹਾਏ ਹਾਏ, ਏਸੀ ਦਾ ਵੀ ਰਿਮੋਟ ਚੁੱਕ ਕੇ ਲੈ ਗਏ ਆ, ਟੀਵੀ ਦਾ ਵੀ ਲੈ ਗਏ ਆ। ਤੇ ਚੱਲ ਜੀ ਇੱਕ ਰੱਖ ਜਾ ਤੂੰ, ਮੈਂ ਕਮ ਸੇ ਕਮ ਕੋਈ ਟੀਵੀ ਵੇਖ ਲਵਾਂ, ਕੋਈ ਗੁਰਬਾਣੀ ਵਾਲੇ ਵੇਖ ਲਵਾਂ, ਜਾਂ ਕੁਛ ਵੀ ਨਹੀਂ ਹੈਗਾ। ਸੱਚੀ ਮੈਂ ਤੇ ਬਹੁਤ ਦੁਖੀ ਹੋ ਗਈ ਹੋਈ। ਕਹਿੰਦਾ ਇੱਕ ਰਿਮੋਟ ਹੀ ਦੇ ਦੇ, ਚੱਲ ਹੋਰ ਕੁਛ ਨਹੀਂ, ਮਹਾਰਾਜ ਦਾ ਨਾਂ ਹੀ ਸੁਣਾ, ਮਨ ਨੂੰ ਲੱਗਾ ਰਵੇ। ਕੀ ਕਰਾਂ, ਉਹ ਕਹਿਣਾ ਬੜੀ ਜਾਨ ਆਤੀ ਹੈ।
ਹਾਂਜੀ। ਕੀ ਗੱਲ ਆ, ਬੜੀ ਜਗਮਗ ਕਰਕੇ ਬੈਠੇ ਜੇ, ਦੀਵਾਲੀ ਆ?
ਆਏ ਹਾਏ ਧੀਏ, ਕੀ ਕਰਾਂ, ਬੱਤੀ ਨਾ ਜਗਾਵਾਂ ਤੇ ਕੀ ਕਰਾਂ ਤੂੰ?
ਨਹੀਂ, ਤੁਸੀਂ ਇਹ ਵੇਖੋ, ਲਾਈਟ ਨਹੀਂ ਹੈਗੀ, ਤਿੰਨ ਚਾਰ ਘੰਟੇ ਹੋ ਗਏ ਆ। ਜੇ ਇਸ ਤਰ੍ਹਾਂ ਹੀ ਲਾਈਟ ਤੇ ਪੱਖੇ ਚੱਲਦੇ ਰਹੇ ਨਾ, ਤੇ ਇਨਵਰਟਰ ਡਾਊਨ ਹੋ ਜਾਣਾ ਵਾ।
ਆਹੇ ਧੀਏ, ਇਨਵਰਟਰ ਤੋਂ ਤੂੰ ਤੇ ਜਨਰੇਟਰ ਲਾਇਆ ਹੋਇਆ।
ਹਾਂ, ਤੇ ਜਨਰੇਟਰ ਤੁਹਾਡੇ ਵਾਸਤੇ ਥੋੜਾ ਲਾਇਆ ਵਾ ਕਿ ਤੁਸੀਂ ਆਰਾਮ ਨਾਲ ਬਹਿ ਸਕੋ।
ਧੀਏ ਕੀ ਕਰਾਂ ਫਿਰ ਹੁਣ, ਇੰਨੀ ਗਰਮੀ ਹੈਗੀ ਆ, ਕਿੱਥੇ ਜਾਵਾਂ ਮੈਂ ਹੁਣ?
ਮੈਂ ਨਾ ਲਾਈਟਾਂ ਤੇ ਪੱਖੇ ਕਰ ਚੱਲੀ ਆ ਬੰਦ, ਤੇ ਚੱਲਣੇ ਨਹੀਂ ਚਾਹੀਦੇ।
ਆਏ ਧੀਏ, ਫਿਰ ਕੀ ਕਿੱਥੇ ਜਾਵਾਂ ਗਰਮੀ ਦੇ ਵਿੱਚ, ਮੈਨੂੰ ਵੀ ਦੱਸ ਦੇ ਕੁਛ।
ਬਾਹਰ ਬਹਿ ਜਾਓ।
ਬਾਹਰ ਕਿਹੜਾ ਹਵਾ ਆ ਗਈ ਹੈ, ਬਾਹਰ ਵੀ ਤੇ ਧੁੱਪ ਹੈਗੀ ਇੰਨੀ।
ਉਹ ਉੱਥੇ ਨਾ ਮੰਜਾ ਡਾਲੋ ਕੰਧਾਂ ਦੇ ਨਾਲ, ਉੱਥੇ ਨਹੀਂ ਧੁੱਪ ਧਾਪ ਆਉਂਦੀ ਤੇ ਹਵਾ ਚੱਲਣ ਦੀ ਆ ਉੱਧਰ।
ਕਿੱਥੇ ਧੀਏ ਹਵਾ ਚੱਲਦੀ ਪਈ ਹੈ? ਹਵਾ ਚੱਲਦੀ ਹੋਵੇ ਤੇ ਫਿਰ ਮੈਂ ਚਲੀ ਨਾ ਜਾਵਾਂ ਉੱਥੇ।
ਮੇਰੇ ਨਾਲ ਜ਼ਿਆਦਾ ਬਹਿਸ ਕਰਨ ਦੀ ਲੋੜ ਨਹੀਂ। ਪੱਖੇ ਤੇ ਲਾਈਟਾਂ ਮੈਂ ਕਰ ਚੱਲੀ ਆ ਬੰਦ, ਤੇ ਹੁਣ ਚੱਲਣੇ ਨਹੀਂ ਚਾਹੀਦੇ।
ਹਾਂ ਹੈ ਧੀਏ, ਏਸੀ ਤੇ ਬੰਦ ਕਰ ਦਿੱਤਾ ਈ ਆ, ਹੁਣ ਪੱਖਾ ਤੇ ਜਰਾ ਮਾਸਾ ਚੱਲਦਾ ਰਹਿਣ ਦੇ। ਗਰ ਵੱਡਾ ਸਰੀਰ ਸੀ, ਵਡੇਰਾ ਸਰੀਰ ਹੈ, ਕਿੱਥੇ ਮੈਂ ਜਾਵਾਂਗੀ ਦੱਸ, ਗਰਮੀ ਇੰਨੀ ਹੈਗੀ ਹੈ।
ਮੈਨੂੰ ਕੁਛ ਨਹੀਂ ਪਤਾ, ਮੈਂ ਕਰ ਚੱਲੀ ਆ ਬੰਦ।
ਹਾਏ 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 ਹਾਏ, ਕੀ ਕਰਾਂ, ਕੋਈ ਪੱਖੇ ਵੀ ਨਹੀਂ ਹੋ ਗਿਆ ਨਾ, ਇਹਦੇ ਨਾਲ ਹੀ ਮਾੜੀ ਮੋਟੀ ਹਵਾ ਲੈਂਦੀ ਹਾਂ, ਕੀ ਕਰਾਂ, ਬਹੁਤ ਬੁਰਾ। ਸਰਦਾਰ ਜੀ, ਅੱਜ ਤਾਂ ਤੁਹਾਨੂੰ ਮੈਨੂੰ ਬੜੀ ਯਾਦ ਆਉਣ ਡਈ ਹੈ। ਮੈਨੂੰ ਨਹੀਂ ਸੀ ਪਤਾ ਕਿ ਮੇਰੇ ਨਾਲ ਇਹ ਕੁਛ ਹੋਣਾ। ਮੈਂ ਹੋਈ ਗਿਆ ਨਾ, ਮੇਰੀ ਇੰਨੀ ਬੁਰੀ ਹਾਲਤ ਹੋਣ ਡਈ ਹੈ, ਮੈਂ ਕਿੱਥੇ ਜਾਵਾਂ? ਬੱਤੀਆਂ ਪੱਖੇ ਸਭ ਕੁਝ ਬੰਦ ਕਰ ਦਿੱਤੇ ਨੇ। ਹੋਈ ਗਿਆ ਨਾ, ਹਾਏ ਹਾਏ, ਮੈਂ ਤੇ ਬਹੁਤ ਦੁਖੀ ਹੋ ਗਈ। ਮੈਨੂੰ ਨਹੀਂ ਸੀ ਪਤਾ ਕਿ ਮੈਨੂੰ ਇਹ ਦਿਨ ਵੇਖਣੇ ਪੈਣੇ ਨੇ। ਹੋਈ ਗਿਆ ਨਾ, ਮੇਰਾ ਬੜਾ ਹੀ ਬੁਰਾ ਹਾਲ ਹੋਣ ਡਿਆ।
ਬੜੇ ਚਿਰਾਂ ਦੀ ਮੇਰੀ ਆਸ ਹੋਈ ਸੀ ਕਿ ਇਹ ਘਰ ਤੇ ਜਾਇਦਾਦ ਸਾਰਾ ਮੇਰੇ ਨਾਂ ਹੋਵੇ। ਚੱਲ ਕੋਈ ਨਹੀਂ, ਮੇਰੇ ਨਾਂ ਨਹੀਂ ਹੋਈ, ਮੇਰੇ ਪੁੱਤ ਦੇ ਨਾਂ ਹੋ ਗਈ, ਗੱਲ ਤਾਂ ਇੱਕੋ ਹੀ ਹੈ, ਕੋਈ ਫਰਕ ਥੋੜ੍ਹੀ ਹੈ। ਮੇਰੇ ਨਾਂ ਹੋਈ, ਮੇਰੇ ਪੁੱਤ ਦੇ ਨਾਂ। ਮੈਂ ਨਾ ਅੱਜ ਬਾਬੇ ਜਾ ਕੇ ਨਾ ਡੱਬਾ ਚੜਾ ਕੇ ਆਉਣਾ।
ਇਹ ਕੰਮ ਕਰਨਾ ਅੱਜ।
ਮੰਮੀ,
ਹਾਂਜੀ ਪੁੱਤਰ, ਆ ਜਾ।
ਮੇਰੀ ਗੱਲ ਸੁਣੋ।
ਹਾਂ।
ਉਧਰ ਮੈਡਮ ਪੱਖੇ ਤੇ ਲਾਈਟਾਂ ਚਲਾ ਕੇ ਬੈਠੀ ਆ, ਤੇ ਜੇ ਇਨਵੇਟਰ ਡਾਊਨ ਹੋ ਗਿਆ ਤੇ ਕਹਿੰਦੀ ਫੇਰ ਕੀ ਹੋਇਆ, ਜਨਰੇਟਰ ਤੇ ਲੱਗਾ ਹੀ ਆ, ਜਨਰੇਟਰ ਆਪਾਂ ਇਹਦੇ ਵਾਸਤੇ ਥੋੜਾ ਲਵਾਇਆ ਵਾ।
ਤੋ ਗੱਲ ਤਾਂ ਸਹੀ ਹੈ, ਇਹਦੇ ਵਾਸਤੇ ਥੋੜ੍ਹੀ ਹੈ ਜਨਰੇਟਰ। ਤੂੰ ਇਸ ਤਰ੍ਹਾਂ ਕਰ, ਇਹਦਾ ਮੰਜਾ ਅੱਜ ਨਾ ਉੱਥੇ ਬਾਹਰ, ਉੱਥੇ ਉਹ ਡਾਨੇ ਬਾਹਰ ਪਲਾਟ 'ਚ।
ਪਲਾਟ 'ਚ? ਪਰ ਉੱਥੇ ਤੇ ਧੁੱਪ ਬੜੀ ਆ।
ਉਹ ਕੰਧ ਨਾਲ ਕੁਛ ਨਹੀਂ ਹੈਗਾ, ਪਰੇ ਪਰੇ ਹੋ ਕੇ ਪੈ ਜਾਏਗੀ, ਕੰਧ ਨਾਲ ਧੁੱਪ ਨਹੀਂ ਹੁੰਦੀ। ਉੱਥੇ ਪ- ਉੱਥੇ ਪਾ ਦਿੰਦੇ ਇਹਨੂੰ, ਤੇ ਨਹੀਂ ਤੇ ਸਵੇਰੇ ਕਿਸੇ ਗੁਰਦੁਆਰੇ ਛੱਡ ਆਇਆ ਕਰਾਂਗੇ ਤੇ ਰਾਤੀ ਲੈ ਆਇਆ ਕਰਾਂਗੇ।
ਐਵੇਂ ਇਹ ਗੱਲ ਸਹੀ ਆ, ਕਿਉਂਕਿ ਜੇ ਨਾਲ ਦੇ ਪਲਾਟ 'ਚ ਪਾਇਆ ਕੁਛ ਹੋ ਗਿਆ ਤੇ ਬਾਅਦ 'ਚ ਸਿਆਪਾ ਸਾਡੇ ਸਿਰ ਨਾ ਪੈ ਜੇ ਕਿਤੇ।
ਚੱਲ ਸਵੇਰੇ ਕਿਸੇ ਗੁਰਦੁਆਰੇ ਛੱਡ ਆਇਆ ਕਰਾਂਗੇ, ਰਾਤੀ ਲੈ ਆਇਆ ਕਰਾਂਗੇ ਇਹਨੂੰ। ਇਹਨੇ ਤੇ ਛੱਡਣਾ ਨਹੀਂ, ਇਸ ਗਰਮੀਆਂ 'ਚ ਤੇ ਬੱਤੀ ਜਾਣੀ ਓ ਜਾਣੀ ਹੈ।
ਗੱਲ ਤੇ ਤੁਹਾਡੀ ਸਹੀ ਆ।
ਹਾਂ,
ਕੋਈ ਨਹੀਂ,
ਇਹ ਹੱਲ ਕੱਢਣਾ ਪੈਣਾ ਕਿਰਨ।
ਦੇਖਦੇ ਆ।
ਹਾਂ,
ਚਲੋ ਕਰਕੇ ਤੇ ਆਓ ਤੁਸੀਂ ਗੱਲ ਉਹਦੇ ਨਾਲ।
ਮੈਂ ਕਰਨੀ ਆ ਗੱਲ ਇਹਦੇ ਨਾਲ। ਕੀ ਹੋਇਆ ਨੀ ਤੈਨੂੰ? ਕੀ ਹੋਇਆ? ਸੱਤੀ ਸਵੇਰੇ ਰੋਣਾ ਬੰਦ ਕਰ, ਡਰਾਮੇ ਕਰਦੀ ਰਹਿੰਦੀ ਐ, ਕਲੈਨ ਮੁਨਾ ਦਿਖਾਉਂਦੀ ਰਹਿੰਦੀ ਐ, ਸੱਤੀ ਸਵੇਰੇ ਰੋਣਾ ਸ਼ੁਰੂ ਕਰ ਦਿੰਦੀ ਐ। ਕੀ ਹੋਇਆ ਕੀ ਤੈਨੂੰ?
ਕੀ ਦੱਸਾਂ ਤੈਨੂੰ?
ਨਹੀਂ ਦੱਸ ਦੇ, ਜੋ ਦੱਸਣਾ ਦੱਸ ਦੇ, ਦੱਸ ਦੇ ਕੀ ਹੋਇਆ। ਮੈਂ ਕਦੇ ਰੋਣਾ ਬੰਦ ਕਰ ਦੇ, ਮੈਂ ਤੈਨੂੰ ਦੱਸਾਂ, ਮੈਂ ਛੱਡਣਾ ਨਹੀਂ ਹੋ। ਤੇ ਚੁੱਪ ਕਰ ਪਹਿਲਾਂ, ਦੱਸ ਦੇ ਤੇ ਮੈਨੂੰ, ਚੁੱਪ ਕਰ ਜਾ, ਆਪਣਾ ਰੋਣਾ ਬੰਦ ਕਰ ਪਹਿਲਾਂ, ਫਿਰ ਮੈਨੂੰ ਦੱਸ ਕੀ ਹੈਗਾ ਤੈਨੂੰ। ਹਰ ਵੇਲੇ ਡਰਾਮਾ, ਹਰ ਵੇਲੇ ਡਰਾਮਾ, ਜੇ ਦੇਖੋ ਰੋਂਦੀ ਹੀ ਰਹਿੰਦੀ ਹੈ, ਕਲੈਨ ਪੁਣਾ ਘਰ ਚ ਪਾ ਸਕਦੀ ਸੱਤੀ ਸਵੇਰੇ।
ਕੀ ਕਰਾਂ ਧੀਏ, ਆ ਵੇਖ ਕਿਹੋ ਜਿਹੇ ਮੈਨੂੰ ਕੱਪੜੇ ਦਿੱਤੇ ਈ।
ਕੀ ਹੋਇਆ ਨਾ ਕੱਪੜਿਆਂ ਨੂੰ?
ਆ ਵੇਖ, ਪੁਰਾਣੇ ਜਿਹਾ ਸੂਟ ਮੈਨੂੰ ਦੇ ਛੱਡਿਆ ਈ। ਇਹ ਇਹ ਤੇ ਇਹ ਤੇ ਕੰਮਾਂ ਵਾਲਿਆਂ ਨੂੰ ਦੇਣ ਵਾਲੇ ਸੂਟ ਜਿਹੜੇ ਤੂੰ ਮੈਨੂੰ ਦੇਣ ਲਈ ਹੈ।
ਫਿਰ ਕੀ ਹੋਇਆ, ਪੁਰਾਣੇ ਨਹੀਂ ਪਾਈਦੇ? ਤਾਂ ਮੈਂ ਸਾਂਭ ਕੇ ਰੱਖੇ ਸੀ ਤੇਰੇ ਲਈ, ਉਹ ਕੱਲ ਵਕਤ ਆ ਕੇ ਤੈਨੂੰ ਦਿਆਂਗੀ ਪਾਉਣ ਨੂੰ।
ਆਏ ਹਾਏ, ਮੈਂ ਇਹੋ ਜਿਹੇ ਕਰਮ ਕੀਤੇ ਨੇ।
ਕੋਈ ਕਰਮ ਨਹੀਂ ਕੀਤੇ। ਇਹਨਾਂ ਕੱਪੜਿਆਂ ਨੂੰ ਕੀ ਹੈਗਾ, ਚੰਗੇ ਭਲੇ ਕੱਪੜੇ ਆ।
ਅ- ਅਗਰ ਚੰਗਾ ਸੂਟ ਹੈਗਾ ਵੇਖ, ਤੇ ਭਾਂਡਿਆਂ ਵਾਲੀ ਨੂੰ ਦੇਣ ਵਾਲਾ ਉਹਨੇ ਵੀ ਨਹੀਂ ਲੈਣਾ ਇਹ ਸੂਟ।
ਉਹ ਚੱਲ ਚੁੱਪ ਕਰ, ਪਾਇਆ ਹੈ, ਠੀਕ ਹੈਗਾ, ਠੀਕ ਹੈਗਾ, ਕੁਛ ਨਹੀਂ ਹੈਗਾ ਇਹਨਾਂ ਕੱਪੜਿਆਂ ਨੂੰ।
ਅ, ਕਿੱਥੇ ਠੀਕ, ਕਿੱਥੇ ਠੀਕ ਹੈਗਾ ਈ? ਆ ਵੇਖ ਤੇ ਸਹੀ ਸੂਟ ਉਹਨੇ ਕਹਿਣਾ, ਉਹਨੇ ਕਹਿਣਾ, ਉਹਨੇ
ਉਹ ਕੁਛ ਨਹੀਂ ਹੈਗਾ ਇਹਨਾਂ ਕੱਪੜਿਆਂ ਨੂੰ।
ਹਾਂਜੀ,
ਕਹਿਣਾ।
ਪਏ ਤੇਰੇ ਦੋ ਚਾਰ ਹੋਰ ਸੂਟ ਇਹੋ ਜਿਹੇ ਪਾਉਣ ਲਈ।
ਕੀ ਕੀ ਕਹਿੰਦੇ ਮੰਮੀ?
ਆਏ
ਮੈਂ ਸੂਟ ਨਹੀਂ ਪਾਣਾ, ਸੂਟ ਪਾਉਣ ਵਾਲਾ ਨਵੇਂ ਲਿਆ ਕੇ ਦੇਣ ਬਾਜ਼ਾਰੋਂ।
ਗੱਲ ਤੇ ਇਹਨਾਂ ਦੀ ਸਹੀ ਆ। ਆਹ ਸੂਟ ਨਹੀਂ ਪਾਉਣ ਵਾਲਾ, ਉਹ ਜਿਹੜਾ ਇਸ ਤੋਂ ਵੀ ਭੈੜਾ ਜਿਹਾ ਸੂਟ ਰੱਖਿਆ ਨਾ, ਉਹ ਦੋ ਇਹਨਾਂ ਨੂੰ ਪਾਉਣ ਵਾਸਤੇ। ਕਰਨਾ ਕੀ ਇਹਨਾਂ ਨੇ ਇੰਨਾ ਵ- ਵਧੀਆ ਵਧੀਆ ਸੂਟ ਪਾ ਕੇ, ਰਹਿਣਾ ਤੇ ਘਰੇ ਹੀ ਆ ਸਾਰਾ ਦਿਨ।
ਕੋਈ ਕੰਮ ਨਹੀਂ ਕਰਨਾ, ਘਰ ਨਹੀਂ ਕਰਨਾ, ਪਲੰਗ ਦੇ ਐ ਸਜੀ ਰਹਿੰਦੀ ਹਰ ਵੇਲੇ।
ਆਇਆ ਧੀਏ, ਕਿਸੇ ਕੋਈ ਆ ਹੀ ਜਾਂਦਾ ਹੈ। ਮੈਨੂੰ ਤੇ ਕੋਈ ਫਰਕ ਨਹੀਂ ਪੈਣਾ, ਕੋਈ ਪਤਾ ਥੋੜੀ ਹੁੰਦਾ ਵਾ ਕੋਈ ਆ ਹੀ ਜਾਂਦਾ ਹੈ।
ਕਿੰਨੇ ਆਣਾ? ਕਿੰਨੇ ਆਣਾ? ਕੋਈ ਨਹੀਂ ਆਂਦਾ ਤੈਨੂੰ ਮਿਲਣ, ਕਿੰਨੇ ਆਣਾ?
ਆਏ ਹਾਏ, ਕਿਉਂ ਮੈਂ ਕੋਈ ਅੱਡੇ ਕਰਮ ਮਾੜੇ ਕੀਤੇ ਹੋਏ ਨੇ ਜਿਹੜਾ ਮੈਨੂੰ ਕਿਸੇ ਨੇ ਮਿਲਣ ਹੀ ਨਹੀਂ ਆਉਣਾ?
ਮੰਮੀ, ਉਹ ਗੱਲਾਂ ਤੇ ਛੱਡੋ, ਤੇ ਆਹ ਸਮਾਨ ਦਾ ਤੇ ਤੁਹਾਨੂੰ ਚੇਤਾ ਹੀ ਨਹੀਂ ਰਿਹਾ।
ਇਹ ਨਹੀਂ ਚੇਤਾ ਮੈਨੂੰ, ਉਹਨੇ ਪਾਇਆ ਹੋਇਆ ਸੀ ਨਾ ਹੱਥ ਵਿੱਚ, ਵੇ ਸਾਰਾ ਕੁਝ ਪਾਇਆ ਹੈ।
ਆ ਫੜਾ ਇੱਧਰ, ਲਾ ਇਹਨੂੰ, ਲਾ।
ਹਾਏ ਹਾਏ ਧੀਏ ਨਾ ਲਾ, ਇਹ ਤੇ ਮੇਰੇ ਇਹ ਤੇ ਨਹੀਂ, ਇਹ ਤੇ ਮੇ- ਨਹੀਂ, ਇਹ ਤੇ ਮੇਰੇ ਸਰਦਾਰ ਦੀ ਨਿਸ਼ਾਨੀ ਹੈਗੀ ਆ।
ਕਿਉਂ ਲਾਣ ਦੇ ਉਹਨੂੰ, ਹੋਰ ਸਾਰਾ ਕੁਝ ਦਿੱਤਾ ਹੀ ਤੇ ਇਹ ਵੀ ਦੇ।
ਨਹੀਂ ਨਹੀਂ ਧੀਏ, ਮੈਂ ਨਹੀਂ ਦੇਣਾ, ਓਏ ਕੀ ਨਹੀਂ ਦੇਣਾ, ਮੈਂ ਨਹੀਂ ਲਾਣ ਦੇਣਾ, ਨਹੀਂ ਨਹੀਂ
ਹਾਏ, ਆ ਬੁੱਢੇ ਜਿਹੇ ਚ।
ਉਹ ਦੇ।
ਧੀਏ, ਨਾ ਲਾਈ ਨਾ ਧੀਏ, ਇਹ ਤੇ ਨਿਸ਼ਾਨੀ ਹੈ।
ਲੈ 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 ਫੜ, ਲੈ ਲੈ ਫੜ ਵੀ ਲਾ।
ਹਾਏ ਮੰਮੀ, ਇਹ ਤੇ ਲੱਥਣ ਹੀ ਨਹੀਂ ਦਈ।
ਇਹ ਕਟਾਣੀ ਪੈਣੀ ਹੂੰ ਫਿਰ, ਨਹੀਂ ਲੱਥਣ ਡਈ ਤੇ ਜਾ ਦਫਾ ਹੋ ਜਾ ਕੇ।
ਇਹਨੂੰ ਛੱਡੋ ਪਰਾਂ।
ਫਾਂ ਫੋਨ ਆਂਦੇ ਪਈ ਵੀ।
ਭੂਆ ਜੀ ਦਾ ਫੋਨ, ਸੋਲਾਂ ਮਿਸ ਕਾਲਾਂ।
ਉਹ ਕਰਦੀ ਹੋਣੀ ਹੂੰ।
ਹਾਏ ਮੰਮੀ, ਭੂਆ ਨੂੰ ਦੱਸ ਕਿੱਥੋਂ ਦੇਣਾ ਵਾ, ਫੋਨ ਤੇ ਸਾਡੇ ਕੋਲ ਆ।
ਹਾਂ, ਇਹਨੇ ਕਿਤੇ ਦੱਸ ਤੇ ਨਹੀਂ ਦਿੱਤਾ ਸਾਰਾ ਕੁਝ? ਆਹੋ, ਇਹ ਵੀ ਗੱਲ ਸਹੀ ਹੈਗੀ ਹੈ।
ਤੇ ਇੰਨੇ ਫੋਨ ਕਾਹਤੋਂ ਕਰਨ ਦੇ ਆ?
ਕੀ ਪਤਾ, ਝਾਈ ਦਾ ਹਾਲ ਪੁੱਛਣ ਤੇ। ਤੂੰ ਆਪਣਾ ਚੈੱਕ ਕਰ, ਕਿਤੇ ਤੇਰੇ ਤੇ ਤਾਂ ਨਹੀਂ ਆਉਂਦੇ ਪਏ ਫੋਨ?
ਮੰਮੀ, ਮੇਰੇ ਫੋਨ ਤੇ ਵੀ ਦੋ ਮਿਸ ਕਾਲਾਂ ਆਈਆਂ ਜੇ। ਆ ਫੇਰ ਆ ਗਿਆ, ਸੁਣਾ।
ਸੁਣ ਸੁਣ ਵੇ ਕੀ ਕਹਿੰਦੀ ਹੈ।
ਹੈਲੋ।
ਹੈਲੋ ਕਿਰਨ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਭੂਆ ਜੀ।
ਅ, ਸਤਿ ਸ਼੍ਰੀ ਅਕਾਲ। ਬਹੁਤ ਸਾਰੇ ਠੀਕ ਤੇ ਹੈਗੇ ਆ ਨਾ?
ਹਾਂਜੀ ਹਾਂਜੀ, ਸਾਰੇ ਵਧੀਆ। ਕਿਉਂ, ਕੀ ਹੋਇਆ?
ਮੈਂ ਝਾਈ ਜੀ ਦੇ ਫੋਨ ਤੇ ਕਿੰਨੇ ਫੋਨ ਕੀਤੇ, ਝਾਈ ਜੀ ਵੀ ਨੀ ਫੋਨ ਚੁੱਕਣ ਡੇ। ਜੇ ਮੈਂ ਗੋਲਡੀ ਦੇ ਫੋਨ ਤੇ ਫੋਨ ਕੀਤਾ, ਉਹ ਵੀ ਨੀ ਚੁੱਕਣ ਡਿਆ। ਜੇ ਮੈਂ ਭਾਬੀ ਦੇ ਫੋਨ ਤੇ ਫੋਨ ਕਰਨ ਡਈ, ਉਹ ਵੀ ਨੀ ਚੁੱਕਣ ਡੇ। ਸਭ ਕੁਝ ਠੀਕ ਤੇ ਹੈਗਾ ਨਾ ਘਰੇ?
ਹਾਂਜੀ ਹਾਂਜੀ ਭੂਆ ਜੀ, ਘਰੇ ਕੀ ਹੋਣਾ, ਇਹ ਤੇ ਗਏ ਆ ਬਾਹਰ, ਅ, ਤੁਹਾਨੂੰ ਪਤਾ ਹੀ ਆ ਮੀਟਿੰਗ ਹੈਗੀ ਇਹਨਾਂ ਦੀ, ਇਹ ਤਾਂ ਨਹੀਂ ਚੁੱਕਣ ਦੇ ਹੋਣੇ। ਤੇ ਝਾਈ ਜੀ ਦੇ ਫੋਨ ਦੀ ਨਾ ਬੈਲ ਬੰਦ ਆ, ਪਤਾ ਨਹੀਂ ਲੱਗਾ। ਤੇ
ਅੱਛਾ, ਮੇਰੀ ਗੱਲ ਸੁਣ, ਝਾਈ ਜੀ ਠੀਕ ਹੈ ਨਾ?
ਹਾਂ ਹਾਂ, ਬਿਲਕੁਲ ਠੀਕ ਆ, ਅੰਦਰ ਤੁਹਾਨੂੰ ਪਤਾ ਤੇ ਆ ਏਸੀ ਲਾ ਕੇ ਪਏ ਹੋਏ ਆ।
ਅੱਛਾ, ਤੇ ਅ, ਭਾਬੀ ਭਾਬੀ ਠੀਕ ਹੈ ਨਾ?
ਹਾਂਜੀ ਹਾਂਜੀ ਭੂਆ ਜੀ, ਸਭ ਵਧੀਆ। ਕਿਉਂ, ਕੀ ਹੋਇਆ?
ਅ, ਅੱਛਾ ਅ, ਕਿਰਨ, ਇਸ ਤਰ੍ਹਾਂ ਮੈਂ ਇੱਥੇ ਆਈ ਹਾਂ ਲਾਗੇ ਹੀ ਤੇ ਮੈਂ ਆਉਣ ਲੱਗੀ ਹੋਰ ਪੰਜ ਦਸ ਮਿੰਟ ਚ ਆਉਣ ਲੱਗੀ ਮੈਂ ਘਰੇ, ਠੀਕ ਹੈ?
ਘਰੇ?
ਹਾਂ, ਘਰੇ ਆਉਣ ਲੱਗੀ ਬੇਟਾ ਮੈਂ।
ਅੱਛਾ, ਅ, ਕਿੰਨਾ ਕੁ ਟਾਈਮ ਲੱਗਣਾ ਤੁਹਾਨੂੰ?
ਬਸ ਬੇਟਾ, ਮੈਂ ਪੰਜ ਮਿੰਟ ਚ ਆ ਗਈ। ਕਿਉਂ, ਕਿਤੇ ਜਾਣਾ ਸੀ ਤੁਸੀਂ?
ਨਹੀਂ ਨਹੀਂ, ਆਪਾਂ ਕਿਤੇ ਜਾਣਾ, ਆਪਾਂ ਤੇ ਘਰੇ ਹੀ ਆ।
ਅੱਛਾ ਠੀਕ ਹੈ, ਫਿਰ ਮੈਂ ਬਸ ਆਉਣ ਲੱਗੀ ਹਾਂ, ਠੀਕ ਹੈ।
ਚਲੋ ਠੀਕ ਆ।
ਹਾਏ, ਪੈ ਗਿਆ ਸਿਆਪਾ, ਭੂਆ ਆਉਣ ਲੱਗੀ ਉਹ ਵੀ ਦਸ ਮਿੰਟ 'ਚ।
ਪਿਆ ਨਹੀਂ ਸਿਆਪਾ।
ਹੁਣ ਕੀ ਕਰੀਏ? ਮੈਨੂੰ ਤੇ ਕੋਈ ਸਮਝ ਨੀ ਲੱਗਣ ਦੀ ਮੰਮੀ।
ਸਕੀਮ ਲੜਾ ਕੋਈ, ਤੂੰ ਵੱਧ ਪੜ੍ਹੀ ਲਿਖੀ ਹੈ, ਤੇਰਾ ਦਿਮਾਗ ਬੜਾ ਕੰਮ ਕਰਦਾ ਈ। ਸੋਚ ਤੂੰ ਕੀ ਕਰਨਾ ਹੁਣ।
ਕੀ ਕਰੀਏ ਮੰਮੀ? ਮੇਰੀ ਗੱਲ ਸੁਣੋ, ਮੈਂ ਜਿਤਨਾ ਜਿਤਨਾ ਕਹਿੰਨੀ ਆ ਨਾ, ਉਤਨਾ ਹੀ ਕਰਨਾ ਵਾ।
ਹਾਂ, ਉੱਦਾਂ ਹੀ ਕਰਾਂਗੇ, ਦੱਸ ਕੀ ਕਰਨਾ।
ਚਲੋ ਦੱਸਦੀ ਆ ਤੇ ਝਾਈ ਜੀ ਨੂੰ ਵੀ ਸਮਝਾ ਕੇ ਆਨੇ ਕਿ ਕੀ ਕਰਨਾ ਵਾ। ਚਲੋ ਚੱਲੀਏ ਮੇਰੇ ਨਾਲ,
ਠੀਕ ਹੈ, ਚਲਾ।
ਜਲਦੀ ਆਓ, ਜਲਦੀ ਆਓ। ਕਿਹੜਾ ਸੂਟ ਆ? ਸੂਟ ਪਾ ਲਾ ਜਲਦੀ।
ਕਿਉਂ?
ਤੇਰੀ ਧੀ ਆਉਣ ਲੱਗੀ ਊ, ਤੇ ਫਟਾਫਟ ਕੱਪੜੇ ਬਦਲ ਆਪਣੇ।
ਤੇ ਮੇਰੀ ਗੱਲ ਸੁਣ ਲਾ, ਜੇ ਭੂਆ ਨੂੰ ਕੋਈ ਗੱਲ ਦੱਸੀ ਨਾ ਤੇ ਫੇਰ ਵੇਖ ਲਈ, ਉਹਦਾ ਇਸ ਘਰ 'ਚ ਆਣਾ ਜਾਣਾ ਬੰਦ ਕਰਾ ਦੇਣਾ ਤੇ ਤੇਰਾ ਬੋਲ ਚਾਲ ਤੇ ਤੇਰੇ ਪੋਤਰੇ ਦਾ ਬੋਲ ਚਾਲ ਸਾਰਿਆਂ ਦਾ ਬੰਦ ਕਰਾ ਦੇਣਾ ਈ।
ਹਾਂ ਧੀਏ, ਤੁਸੀਂ ਜਿਸ ਤਰ੍ਹਾਂ ਕਹੋਗੇ ਮੈਂ ਉਸ ਤਰ੍ਹਾਂ ਕਰ ਲਾਂਗੀ, ਪਰ ਮੇਰੀ ਧੀ ਇੱਕ ਇੱਕ ਧੀ ਹੈ, ਜੋ ਤੂੰ ਕਹੇਂਗੀ ਮੈਂ ਉਹ ਕੁਝ ਕਰ ਲਵਾਂਗੀ, ਪਰ ਮੇਰੀ ਧੀ ਦਾ ਆਣਾ ਜਾਣਾ ਬੰਦ ਨਾ ਕਰਾਈ।
ਬਸ ਜੋ ਜੋ ਆਪਾਂ ਕਹਿੰਦੇ ਆ ਨਾ, ਉਹੀ ਉਹੀ ਕਰ ਤੇ ਉਹਨੂੰ ਇੱਕ ਵੀ ਗੱਲ ਦਾ ਪਤਾ ਨਹੀਂ ਲੱਗਣਾ ਚਾਹੀਦਾ ਕਿ ਕੀ ਚੱਲਣ ਦਿਆ ਇੱਥੇ।
ਅੱਛਾ ਧੀਏ, ਜਿਸ ਤਰ੍ਹਾਂ ਤੂੰ ਕਹੇਂਗੀ ਮੈਂ ਉਸ ਤਰ੍ਹਾਂ ਕਰ ਲੈਂਦੀ ਹਾਂ।
ਤੇ ਫਟਾਫਟ ਆਹ ਸੂਟ ਪਾ ਤੇ ਉਹਦੇ ਸਾਹਮਣੇ ਆ ਰੋਈ ਰੋਈ ਨਾ। ਤੇ ਮੰਮੀ, ਏਸੀ ਔਨ ਕਰੋ ਤੇ ਟੀਵੀ ਟੂਵੀ ਲਾ ਕੇ ਦਿਓ ਇਹਨੂੰ।
ਹਾਂ, ਲਾ ਦੇਣੇ ਤੇ ਪਾ ਕੱਪੜੇ, ਕੋਈ ਗੱਲ ਨਹੀਂ ਕਰਨੀ ਉਹਦੇ ਨਾਲ।
ਨਹੀਂ ਜੀ, ਨਹੀਂ ਕਰਦੀ, ਨਹੀਂ ਕਰਦੀ।
ਚੱਲ ਪਾ ਜਲਦੀ ਕੱਪੜੇ ਪਾ, ਉਹ ਆਂਦੀ। ਮਾਤਾ ਮੇਰੀ ਗੱਲ ਸੁਣ ਲੈ, ਜੇ ਤੇਰੀ ਧੀ ਨੂੰ ਕਿਸੇ ਗੱਲ ਦਾ ਵੀ ਪਤਾ ਲੱਗਾ ਤੇ ਤੂੰ ਸੋਚ ਲਈ ਕੀ ਹਾਲ ਹੋਣਾ। ਆਪਾਂ ਰੱਖਣਾ ਨਹੀਂ ਤੈਨੂੰ, ਗੱਡੀ 'ਚ ਬਿਠਾ ਕੇ ਤੇ ਕਿਤੇ ਦੂਰ ਜਗ੍ਹਾ ਛੱਡ ਆਣਾ ਤੇ ਗੁੰਮਸ਼ੁਦਾ ਲਿਖਿਆ ਜਾਣਾ ਉੱਤੇ, ਆਪੇ ਲੱਭਦੇ ਰਹਿਣ ਫਿਰ। ਕੋਈ ਗੱਲ ਨਹੀਂ ਕਰਨੀ।
ਚਲੋ ਛੱਡੋ ਮੰਮੀ, ਭੂਆ ਆਉਣ ਵਾਲੀ ਹੋਣੀ ਆ, ਇਹਨੂੰ ਸੈੱਟ ਕਰੋ।
ਕਿਰਨ,
ਭੂਆ ਜੀ।
ਆਇਓ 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 ਜਸਵੀਰ ਭੈਣ ਜੀ ਆਇਓ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਲੈ ਮੇਰੀ ਮਾਂ ਕਿੱਡੀ ਕਰਮਾਂ ਵਾਲੀ ਆ, ਮੇਰੀਆਂ ਭਰਜਾਈਆਂ ਕਿੰਨੀਆਂ ਚੰਗੀਆਂ ਜਿਹੜੀ ਸੇਵਾ ਕਰਦੀਆਂ।
ਆਜੋ ਆਜੋ, ਆ ਮੈਂ ਆ ਮੇਰੀ ਭੈਣ ਆ।
ਹਾਂ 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 ਧੀਏ।
ਕੀ ਹੋਇਆ? ਥੋੜੇ ਦਿਨ ਪਹਿਲਾਂ ਤੇ ਹੋ ਕੇ ਗਈ ਮੈਂ।
ਨਹੀਂ, ਕੁਛ ਨਹੀਂ ਹੋਇਆ, ਵੈਸੇ ਹੀ ਮੇਰਾ ਜੀ ਕੀਤਾ ਮਿਲਣ ਤੇ।
ਝਾਈ ਜੀ, ਤੁਹਾਡੀ ਅੱਖਾਂ 'ਚ ਪਾਣੀ ਕਿਉਂ ਹੈਗਾ?
ਉਹ ਬਸ ਗਰਮੀ ਗਰਮੀ ਹੈਗੀ ਨਾ, ਕੀ ਕਰਾਂ, ਉਹ ਹੀ ਕਹਿੰਦਾ ਬਹੁਤ ਗਰਮੀ ਹੈਗੀ।
ਵੇਖ ਲਓ, ਇੱਥੇ ਮੈਂ ਆਣਾ ਕੀ ਹੁੰਦਾ, ਜਰਾ ਕਾ ਜਾਂ ਪਿੱਛੇ ਫੋਨ ਆ ਜਾਂਦੇ ਆ।
ਹਾਂ ਆਹ ਉਹ ਤਾਂ ਹੈਗਾ ਹੀ ਆ ਧੀਏ ਹੁਣ।
ਚਲੋ ਬੈਠੋ ਭੂਆ ਜੀ। ਤੇ ਤੁਸੀਂ ਦੱਸੋ ਤੁਸੀਂ ਖਾਣਾ ਕੀ ਆ?
ਕਿਰਨ ਪਾਣੀ ਲਿਆ ਪੁੱਤਰ।
ਕੁਝ ਨਹੀਂ ਖਾਣਾ ਪੈਣਾ, ਕੁਝ ਨਹੀਂ ਪੀਣਾ ਭਾਬੀ, ਮੈਂ ਗੰਨੇ ਦਾ ਰਸ ਪੀ ਕੇ ਆਈ, ਗਰਮੀ ਆ। ਅਸਲ 'ਚ ਮੈਂ ਪਤਾ ਕਿਉਂ ਆਈ ਆ ਭਾਬੀ?
ਹਾਂਜੀ।
ਰਾਤੀ ਨਾ ਮੈਨੂੰ ਸੁਪਨਾ ਹੀ ਬੜਾ ਮਾੜਾ ਆਇਆ।
ਆਇਆ ਕੀ ਆ ਗਿਆ?
ਮੈਨੂੰ ਸੁਪਨਾ ਇਹ ਆਇਆ ਕਿ ਮੇਰੇ ਝਾਈ ਜੀ ਦੇ ਹੱਥ ਬੱਝੇ ਹੋਏ ਆ, ਕੋਈ ਉਹਨਾਂ ਨੂੰ ਮਾਰਨ ਡਿਆ। ਮੇਰੇ ਝਾਈ ਜੀ ਆਵਾਜ਼ਾਂ ਮਾਰਨ ਡੇ ਮੈਨੂੰ ਕਿ ਧੀਏ ਛੇਤੀ
ਹਾਏ।
ਹਾਏ,
ਆ ਜਾ, ਮੈਨੂੰ ਬਚਾ ਲਾ ਆ ਕੇ, ਮੈਨੂੰ ਬਚਾ ਲਾ ਆ ਕੇ। ਮੈਂ ਸਵੇਰੇ ਇਹਨਾਂ ਨਾਲ ਵੀ ਗੱਲ ਕੀਤੀ, ਇਹ ਕਹਿੰਦੇ ਨਹੀਂ, ਤੂੰ ਰਾਤੀ ਡਰਾਮਾ ਵੇਹਨੀ ਹੈ ਨਾ, ਉਹੀ ਧਿਆਨ ਤੈਨੂੰ ਆਣ ਡਿਆ।
ਬਸ।
ਤੇਰੀ ਝਾਈ ਨੂੰ ਕੀ ਹੋਣਾ, ਤੇਰੀ ਝਾਈ ਤਾਂ ਬੜੀ ਕਰਮਾਂ ਵਾਲੀ ਆ, ਤੇਰੀਆਂ ਭਾਬੀਆਂ ਵੇਲਾ ਕਿੰਨੀਆਂ ਸੇਵਾ ਕਰਦੀ ਆ, ਗੋਲਡੀ ਦੀ ਵਹੁਟੀ ਵੇਲਾ ਕਿੰਨੀ ਸੇਵਾ ਕਰਦੀ ਆ, ਤੇਰੀ ਮਾਂ ਨਾਲ ਇਹ ਸਭ ਕੁਝ ਨਹੀਂ ਹੋ ਸਕਦਾ।
ਨਹੀਂ ਧੀਏ, ਮੈਂ ਬਹੁਤ ਖੁਸ਼ ਹਾਂ। ਮੇਰੀ ਦਿਨੇ ਰਾਤੀ ਇਹ ਸੇਵਾ ਬੜੀ ਕਰਦੀਆਂ ਨੇ, ਰੋਟੀ ਨਾਲ ਰੋਟੀ, ਚਾਹ ਨਾਲ ਚਾਹ, ਮੈਨੂੰ ਟਾਈਮ ਨਾਲ ਹਰ ਇੱਕ ਚੀਜ਼ ਦਿੰਦੀਆਂ ਨੇ। ਉਹ ਕਹਿੰਦੇ ਮੈਂ ਤੇ ਪਤਾ ਨਹੀਂ ਕਿਹੜੇ ਪੂਰਨ ਪਾ ਕਰਕੇ ਆਈ ਹਾਂ। ਉਹ ਕਿ ਮੇਰੀ ਬਹੁਤ ਦੋਵੇਂ ਜਣੀਆਂ ਸੇਵਾ ਕਰਦੀਆਂ ਨੇ। ਆ ਵੇਖ ਲੈ, ਹੁਣ ਵੀ ਮੇਰੀਆਂ ਲੱਤਾਂ ਲੁੱਤਾਂ ਘੁੱਟਣ ਲਈ ਆਈ ਉਹ ਕਹਿੰਦੇ।
ਮੈਂ ਭਾਬੀ ਆਪਣੀ ਜਠਾਣੀ ਨੂੰ ਵੀ ਦੱਸਿਆ, ਉਹ ਵੀ ਮੈਨੂੰ ਕਹਿੰਦੀ ਸੀ ਕਿ ਤੇਰੀ ਝਾਈ ਕਿੰਨੀ ਕਰਮਾਂ ਵਾਲੀ ਹੈ, ਪਤਾ ਉਹਦੀ ਮਾਂ ਨਾਲ ਕੀ ਕਰਦੇ ਉਹਦੀ ਭਰਜਾਈਆਂ, ਉਹਨਾਂ ਨੂੰ ਏਸੀ ਵਾਲੇ ਕਮਰੇ 'ਚ ਨਹੀਂ ਪਾਉਂਦੇ, ਉਹਨਾਂ ਨੂੰ ਬਾਹਰ ਬਰਾਂਡੇ 'ਚ ਪਾਉਂਦੇ ਆ।
ਹਾਂਜੀ। ਹਾਏ, ਦੱਸੋ।
ਸਾਰੀ ਰਾਤ ਵਿਚਾਰੀ ਗਰਮੀ 'ਚ ਤੜਫਦੀ ਰਹਿੰਦੀ ਆ। ਤੇ ਹੁਣ ਮੇਰੀ ਜਠਾਣੀ ਜਿਹੜੀ ਹੈ ਨਾ, ਆਪਣੀ ਮਾਂ ਨੂੰ ਆਪਣੇ ਸਾਡੇ ਘਰੇ ਲੈ ਆਂਦਾ ਉਹਨਾਂ ਨੇ ਕਿ ਚਾਰ ਹਾਂ।
ਅੱਛਾ।
ਤੇ ਮੈਂ ਕਿਹਾ ਨਾ, ਮੇਰੀ ਮਾਂ ਨੂੰ ਵੀ ਕਿੱਡਾ ਵੱਡਾ ਕਮਰਾ ਦਿੱਤਾ,
ਹਾਂ
ਵੇਖੋ,
ਏਸੀ ਵਾਲਾ ਕਮਰਾ ਦਿੱਤਾ।
ਹਾਂ,
ਹਾਂ
ਤੇ ਏਸੀ ਬੰਦ ਹੀ ਨਹੀਂ ਹੁੰਦਾ ਹਨਾ ਝਾਈ ਜੀ?
ਸਾਰਾ ਦਿਨ ਹੀ ਚੱਲਦਾ ਰਹਿੰਦਾ।
ਹਾਂ, ਸਾਰਾ ਕੀ ਕਰਾਂ ਫਿਰ, ਬਜ਼ੁਰਗ ਬੰਦੇ ਆ, ਕੀ ਕਰਾਂ, ਗਰਮੀ ਬਰਦਾਸ਼ਤ ਨਹੀਂ ਹੁੰਦੀ ਤੇ ਫਿਰ ਸਾਰਾ ਦਿਨ ਏਸੀ ਚਲਾਉਣਾ।
ਸਾਰਾ ਦਿਨ ਤੇ ਤੁਸੀਂ ਏਸੀ ਦੇ ਵਿੱਚ ਹੀ ਰਹਿੰਦੇ ਜੇ।
ਇੱਥੇ ਬੈਠੀ ਨੇ ਜਾਂ ਟੀ ਵੀ ਵੇਖ ਲਿਆ ਜਾਂ ਏਸੀ ਚਲਾ ਲਿਆ, ਕੀ ਕਰਾਂ।
ਤੇ ਐਵੇਂ ਭੈਣ ਫਿਕਰ ਨਾ ਕਰਿਆ ਕਰ, ਤੇਰੀ ਮਾਂ ਸਾਡੀ ਮਾਂ ਨਹੀਂ ਹੈਗੀ?
ਤੁਸੀਂ ਝਾਈ ਜੀ ਦੀ ਟੈਨਸ਼ਨ ਨਾ ਲਓ।
ਸਾਡੀ ਪਹਿਲਾਂ ਮਾਂ ਵਾ, ਤੂੰ ਤੇ ਆਪਣੇ ਘਰ ਆ, ਇਹ ਸਾਡੀ ਮਾਂ ਵਾ।
ਝਾਈ ਜੀ, ਤੁਹਾਡਾ ਕੜਾ ਕਿੱਥੇ ਜਿਹੜਾ?
ਉਹ ਨਾ ਗਰਮੀ 'ਚ ਨਾ ਉਹ ਪੇ ਦਾਣੇ ਦਾਣੇ ਜਿਹੇ ਨਿਕਲ ਆਏ ਸੀ ਤੇ ਉਹ ਫਿਰ ਮੈਂ ਲਾ ਕੇ ਨਾ ਇੱਥੇ ਰੱਖ ਦਿੱਤਾ।
ਦਾਣੇ ਨਿਕਲ ਆਏ ਸੀ ਝਾਈ ਨੂੰ, ਦਾਣੇ ਨਿਕਲੇ ਇੱਥੇ ਹੀ ਹੈਗਾ।
ਹਾਂ, ਉਹ ਪਤਾ ਪਤਾ ਨੀ ਕੀ ਹੋ ਗਿਆ ਇਹਨਾਂ ਦੀ ਸਕਿਨ ਨੂੰ, ਰੈਸ਼ਿਸ ਜਿਹੇ ਹੋ ਜਾਂਦੇ ਆ, ਗਰਮੀ ਬੜੀ ਲੱਗਦੀ ਹੈ।
ਹਾਂ, ਕੋਲ ਹੀ ਰੱਖਦਾ।
ਇਹ ਹਜੇ ਸਾਰਾ ਦਿਨ ਏਸੀ 'ਚ ਬੈਠੇ ਰਹਿੰਦੇ, ਫਿਰ ਵੀ ਇੰਨੀ ਗਰਮੀ ਲੱਗਦੀ ਇਹਨਾਂ ਨੂੰ।
ਹਾਂ
ਫਰਕ ਪੈ ਗਿਆ ਹੁਣ ਤਾਂ, ਤੇਲ ਤੂਲ ਲਾਇਆ, ਫਰਕ ਪੈ ਗਿਆ ਹੁਣ।
ਹਾਂ
ਇਹ ਪਿਆ ਕੜਾ ਇੱਥੇ ਹੀ।
ਭਾਬੀ, ਕੜਾ ਕਿਹੜਾ ਇਹਨਾਂ ਨੇ ਹੁਣ ਪਾਇਆ? ਉਹ ਤਾਂ ਸ਼ੁਰੂ ਤੋਂ ਪਾਇਆ, ਜਦੋਂ ਦਾ ਪਾਪਾ ਜੀ ਨੇ ਬਣਾ ਕੇ ਦਿੱਤਾ ਸੀ ਤੁਹਾਨੂੰ ਕੜਾ।
ਹਾਂ
ਦੱਸੋ, ਦੱਸੋ ਝਾਈ ਜੀ।
ਆਹੋ, ਨਹੀਂ ਨਹੀਂ ਧੀਏ, ਇਹਨਾਂ ਨੇ ਤੇ ਕੁਝ ਨਹੀਂ ਲਾਇਆ ਲੂਇਆ, ਆਪ ਹੀ ਮੈਂ ਲਾਇਆ ਆ, ਪਿੱਛੇ ਰੱਖਿਆ ਹੋਇਆ ਈ। ਉਹ ਕਹਿੰਦਾ ਗਰਮੀ ਕਰਕੇ ਨਾ ਮੈਂ ਲਾਤਾ, ਮੈਂ ਕਿਹਾ ਚੱਲ ਗਰਮੀ ਬੜੀ ਪੈਣ ਡਈ, ਗਰਮੀ ਬਹੁਤ ਜ਼ਿਆਦਾ ਨਾ, ਇਸ ਕਰਕੇ।
ਐਤਕੀ ਗਰਮੀ ਬੜੀ ਪੈਂਦੀ ਪਈ ਹੈ ਨਾ, ਇੱਕਦਮ ਹੀ ਗਰਮੀ ਹੋ ਗਈ ਹੈ, ਤੇ ਉਹਦੇ ਕਰਕੇ ਦਾਣੇ ਕਰ ਮੈਂ ਕਿਹਾ ਥੋੜੇ ਦਿਨ ਲਾ ਦਿਓ ਤੇ ਰੱਖ ਲਓ ਕੋਲ, ਤੇ ਤੇਲ ਤੂਲ ਲਾਇਆ ਤੇ ਦਾਣੇ ਹੁਣ ਫਰਕ ਪੈ ਗਿਆ।
ਹਾਂ, ਹੁਣ ਤੇ ਬੜਾ ਫਰਕ ਪੈ ਗਿਆ ਤੇ।
ਖਾਰਸ਼ ਬੜੀ ਹੁੰਦੀ ਸੀ ਤੇ ਮੈਂ ਕਿਹਾ ਮਾਂ ਸੀ ਨਾ ਛਿੱਲ ਲੈਣ ਪਰੇ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਫਿਰ ਤੋਂ ਕੁਝ ਕੁ ਕਮੈਂਟਸ ਰੀਡ ਕਰਨ ਜਾ ਰਹੀ ਹਾਂ। ਤੇ ਜੈਸੀ ਕਰਨੀ ਵੈਸੀ ਭਰਨੀ ਸਟੋਰੀ ਦਾ ਫਿਫਥ ਪਾਰਟ ਅੱਜ ਪੈ ਚੁੱਕਾ ਵਾ ਤੇ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਵੀ ਕੀਤੀ ਆ। ਤੇ ਇਹ ਜੋ ਸਟੋਰੀ ਆ, ਇਹ ਕਿਸੇ ਨੇ ਸਾਨੂੰ ਦੱਸੀ ਆ, ਉਹਨਾਂ ਦੇ ਨਾਲ ਬੀਤੀ ਆ, ਤੇ ਜੋ ਜੋ ਇਸ ਸਟੋਰੀ ਦੇ ਵਿੱਚ ਹੋ ਰਿਹਾ ਵਾ, ਉਹ ਰੀਅਲ ਦੇ ਵਿੱਚ ਉਹਨਾਂ ਦੇ ਨਾਲ ਬੀਤਿਆ ਵਾ। ਤੇ ਜੋ ਜੋ ਡਾਇਲੌਗਸ ਆਪਾਂ ਕਰ ਰਹੇ ਹਾਂ, ਜੋ ਜੋ ਰੋਲ ਪਲੇ ਕਰ ਰਹੇ ਹਾਂ, ਤੇ ਇਹ ਸਾਰਾ ਕੁਝ ਉਹਨਾਂ ਦੇ ਘਰ ਦੇ ਵਿੱਚ ਹੋਇਆ ਸੀਗਾ ਤੇ ਬਿਲਕੁਲ ਟਰੂ ਸਟੋਰੀ ਹੈਗੀ ਆ। ਤੇ ਮੈਂ ਹੁਣ ਕਮੈਂਟ ਰੀਡ ਕਰਾਂਗੀ। ਸਭ ਤੋਂ ਪਹਿਲਾ ਕਮੈਂਟ ਹੈਗਾ ਵਾ ਹਰਭਜਨ ਕੌਰ, ਇਹ ਚੰਗਾ ਨਹੀਂ ਮੈਸੇਜ। ਬਿਲਕੁਲ ਆਪਾਂ ਇਸ ਤਰ੍ਹਾਂ ਦਾ ਮੈਸੇਜ ਨਹੀਂ ਕਿਸੇ ਨੂੰ ਦੇ ਰਹੇ ਕਿ ਤੁਸੀਂ ਇਸ ਤਰ੍ਹਾਂ ਕਰੋ। ਆਪਾਂ ਇਹ ਦੱਸ ਰਹੇ ਹਾਂ, this is a bitter truth in our society, ਜੋ ਕਿ ਹੁੰਦਾ ਵਾ ਤੇ ਕਈ ਕਰਦੇ ਆ, ਸਾਰਿਆਂ ਦਾ ਨਹੀਂ ਕਹਿ ਸਕਦੀ ਬਟ ਕਈ ਕਰਦੇ ਆ। ਤੇ ਸੈਕਿੰਡ ਕਮੈਂਟ ਹੈ ਸੁਮਨ ਬਾਲਾ ਜੀ ਦਾ, beautiful very nice video, Firozpur Suman Bala. Thank you Suman Bala ji. ਤੇ ਅਗਲਾ ਹੈਗਾ ਯੂਜ਼ਰ ਆਈ ਕਿਊ, ਬਹੁਤ ਵਧੀਆ ਜੀ, ਸੱਚੀ ਸਟੋਰੀ। ਤੇ ਮੈਂ ਤਿੰਨ ਚਾਰ ਕਮੈਂਟਸ ਰੀਡ ਕਰਾਂਗੀ, ਫਿਰ ਉਹਨਾਂ ਦੇ ਰਿਪਲਾਈ ਕਰਾਂਗੀ। ਤੇ ਆਂਜਲ ਜੀ ਦਾ ਕਮੈਂਟ ਹੈ, ਨਾਈਸ ਸਟੋਰੀ, ਦਾਦੀ ਜੀ ਦਾ ਰੋਲ ਦੇਖ ਕੇ ਰੋਣਾ ਆ ਗਿਆ, ਦੁਨੀਆ ਨੂੰ ਪੈਸਿਆਂ ਦੇ ਨਾਲ ਪਿਆਰ ਆ। ਐਗਜ਼ੈਕਟਲੀ ਆਪਾਂ ਵੀ ਇਹੋ ਹੀ ਇਹਦੇ ਵਿੱਚ ਦਿਖਾ ਰਹੇ ਹਾਂ ਕਿ ਅੱਜ ਕੱਲ੍ਹ ਦੁਨੀਆ ਪੈਸਿਆਂ ਦੀ ਆ। Indira Devi, very nice story, ਅੱਜ ਦੀ ਸਟੋਰੀ ਦੇਖ ਕੇ ਰੋਣਾ ਆ ਗਿਆ, ਦੁਨੀਆ ਪੈਸਿਆਂ ਨੂੰ ਪ੍ਰੈਫਰ ਕਰਦੀ ਆ। ਸੇਮ, ਬਿਲਕੁਲ ਜੀ। ਤੇ ਸ਼ਾਨੂ ਸ਼ਰਮਾ ਜੀ, ਔਸਮ ਸਟੋਰੀ। ਤੇ Jaspal Kaur, very nice story Kiran ji. ਤੇ Monika Sethi ji, nice story, waiting for next part. ਤੇ ਲਵ ਸੈਨੀ ਦਾ ਕਮੈਂਟ ਹੈ, I don't like this. ਮਤਲਬ ਕਿ ਉਹਨਾਂ ਦੇ ਅਕੋਰਡਿੰਗ ਜੀ ਜੋ ਜੋ ਇਹ ਰੋਲ ਪਲੇ ਹੋ ਰਿਹਾ, ਇਹ ਉਹਨਾਂ ਨੂੰ ਲਾਈਕ ਨਹੀਂ ਕਰਦੇ ਪਏ, ਬਟ ਮੈਨੂੰ ਪਤਾ ਵਾ ਤੁਸੀਂ ਸਾਨੂੰ ਪਿਆਰ ਕਰਦੇ ਜੇ, ਬਟ ਉਸ ਰੋਲ ਦੇ ਵਿੱਚ ਸਾਨੂੰ I can understand. ਤੇ ਜਸਕਰਨ ਸਿੰਘ ਜੀ ਦਾ ਕਮੈਂਟ ਹੈ, nice nice very nice. Balwant Singh ji ਦਾ ਕਮੈਂਟ ਹੈ, very nice story. Parminder Kaur, nice story. Bir Singh Verma, very nice, it's reality, property ਬੱਚਿਆਂ ਦੇ ਨਾਮ ਕਰ ਦਿੰਦੇ ਤੇ ਕਈ ਬੱਚੇ ਇੱਦਾਂ ਧੋਖਾ ਦਿੰਦੇ। ਬਿਲਕੁਲ ਜੀ, ਕਈ ਬੱਚੇ ਧੋਖਾ ਦਿੰਦੇ, ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਬਟ ਕਈ ਹੁੰਦੇ ਆ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਮਾਂ ਪਿਓ ਨਾਲੋਂ ਜ਼ਿਆਦਾ ਪ੍ਰਾਪਰਟੀ ਦੇ ਨਾਲ ਪਿਆਰ ਹੁੰਦਾ। Neetu Virat, nice video. Surjit Kaur, nice.
ਲਖਵਿੰਦਰ ਢਿੱਲੋਂ ਐਸਾ, ਸਤਿ ਸ਼੍ਰੀ ਅਕਾਲ ਜੀ, ਸੱਚੀ ਤੁਹਾਡੀ ਵੀਡੀਓਜ਼ ਬਹੁਤ ਜ਼ਿਆਦਾ ਵਧੀਆ ਹੁੰਦੀਆਂ, ਮੈਨੂੰ ਹਮੇਸ਼ਾ ਤੁਹਾਡੀ ਵੀਡੀਓ ਦੀ ਵੇਟ ਰਹਿੰਦੀ ਹੈ। ਮੈਂ ਲੁਧਿਆਣੇ ਤੋਂ Lakhwinder Kaur. Thank you so much Lakhwinder Kaur ji. ਤੇ ਹੁਣ ਆਪਾਂ ਅਗਲਾ ਕਮੈਂਟ ਰੀਡ ਕਰਾਂਗੇ। ਦਿਲਬਾਗ ਸਿੰਘ ਕਿਰਨ ਪੂਰੀ, ਮੈਨੂੰ ਤੁਹਾਡਾ ਕਮੈਂਟ ਸਮਝ ਨਹੀਂ ਆਇਆ। ਕਿਰਨ ਸ਼ਾਹ ਗੁੱਡ ਵੀਡੀਓ। ਤੇ ਸੁਨੀਤਾ ਸੁੱਖ, ਬਦਤਮੀਜ਼ ਕਿਰਨ। ਬਿਲਕੁਲ ਜੀ, ਸਟੋਰੀ ਦੇ ਵਿੱਚ ਮੈਂ ਇੱਕਦਮ ਬਦਤਮੀਜ਼ ਨੂੰਹ ਬਣੀ ਹੋਈ ਆ ਤੇ ਕੋਈ ਗੱਲ ਨਹੀਂ। ਅਨੀਤਾ ਤੰਗਰੀ, ਨਾਈਸ ਨਾ ਵੀਡੀਓ, ਐਸਾ ਨਾ ਕਰੋ। Arvinder Kaur, very nice video. Pallavi Kaur, ਆਪ ਹਮਾਰੇ ਕਮੈਂਟਸ का ਜਵਾਬ ਨਹੀਂ ਦੇਤੇ। ਤੇ ਪਲਵੀ ਕੌਰ ਜੀ, thank you so much, ਤੁਸੀਂ ਸਾਡੀ ਵੀਡੀਓ ਦੇਖਦੇ ਹੋ ਤੇ ਵੀਡੀਓ ਦਾ ਕਮੈਂਟ ਕਰ ਵੀਡੀਓ ਸਾਡੀ ਵੀਡੀਓਜ਼ ਤੇ ਕਮੈਂਟ ਕਰਦੇ ਹੋ ਬਹੁਤ ਵਧੀਆ ਵਧੀਆ। ਤੇ ਅੱਜ ਮੈਂ ਤੁਹਾਡਾ ਕਮੈਂਟ ਰੀਡ ਕਰਤਾ, ਪਹਿਲਾਂ ਵੀ ਕੀਤਾ ਹੋਣਾ ਵਾ, ਤੇ thank you so much ਜੀ। ਤੇ ਅਗਲਾ ਕਮੈਂਟ ਹੈਗਾ ਵਾ ਹਰ ਹਰਜੋਤ, ਉਹਨਾਂ ਦਾ ਕਮੈਂਟ ਆ, ਕਿਰਨ ਮੈਮ ਤੁਹਾਨੂੰ ਇਹ ਰੋਲ ਸੂਟ ਨਹੀਂ ਕਰਦਾ ਪਿਆ, ਤੁਸੀਂ ਬੜੇ ਪਿਆਰ ਵਾਲੇ ਹੋ, ਇੱਦਾਂ ਕਰਦੇ ਹੋਰ ਤਰ੍ਹਾਂ ਲੱਗਦਾ। ਤੇ ਕੀ ਕਰੀਏ ਜੀ, ਰੋਲ ਤੇ ਸਾਨੂੰ ਨਿਭਾਉਣਾ ਪੈਂਦਾ, ਚਾਹੇ ਉਹ ਪੋਜ਼ੀਟਿਵ ਰੋਲ ਹੋਵੇ ਚਾਹੇ ਨੈਗੇਟਿਵ ਹੋਵੇ। ਤੇ thank you so much ਜੀ। ਤੇ ਅਗਲਾ ਕਮੈਂਟ ਹੈਗਾ ਵਾ ਊਸ਼ਾ ਸੈਗਲ, ਅੱਜ ਕੱਲ੍ਹ ਇਸ ਤਰ੍ਹਾਂ ਹੁੰਦਾ ਪਿਆ ਨੈਗੇਟਿਵ ਰੋਲ, ਪੁਸ਼ਪਿੰਦਰ ਜੀ ਐਂਡ ਕਿਰਨ ਜੀ ਵੈਰੀ ਨਾਈਸ, ਕਾਸ਼ਵੀ ਰੀਅਲੀ ਹੋਸਟਲ ਮੈਂ ਰਹਿੰਦੀ, ਅੱਜ ਕੱਲ੍ਹ ਦਿਖਾਈ ਨਹੀਂ ਦਿੰਦੀ। Thank you so much Usha Sehgal ji. ਤੇ ਕਾਸ਼ਵੀ ਬਿਲਕੁਲ ਵੀ ਹੋਸਟਲ 'ਚ ਨਹੀਂ ਰਹਿੰਦੀ, ਆਪਾਂ ਉਸ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੇ, ਮੈਂ ਵੀ ਉਸ ਤੋਂ ਬਿਨਾਂ ਬਿਲਕੁਲ ਨਹੀਂ ਰਹਿ ਸਕਦੀ। ਤੇ ਉਹ ਦਿਖਾਈ ਨਹੀਂ ਦਿੰਦੀ ਕਿਉਂਕਿ ਹੌਲੀਡੇਜ਼ ਪੈ ਗਈਆਂ ਵਾ ਤੇ ਉਹ ਨਾਨੀ ਘਰ ਚਲ ਜਾਂਦੀ ਆ ਤੇ ਫਿਰ ਨਾਨੀ ਘਰ ਤੋਂ ਆ ਜਾਂਦੀ ਆ ਤੇ ਟਿਊਸ਼ਨ ਜਾਂਦੀ ਆ, ਤੇ ਇਸ ਕਰਕੇ ਉਹ ਦਿਖਾਈ ਨਹੀਂ ਦਿੰਦੀ। ਤੇ ਹੋਸਟਲ ਨੂੰ ਆਪਾਂ ਬਿਲਕੁਲ ਵੀ ਪ੍ਰੈਫਰ ਨਹੀਂ ਕਰਦੇ। ਤੇ ਚਲੋ ਜੀ, ਨੈਕਸਟ ਕਮੈਂਟ ਰੀਡ ਕਰਦੇ ਹਾਂ। ਕਿਹਦਾ ਕਰੀਏ? ਲਾਸਟ ਕਮੈਂਟ ਮੈਂ ਰੀਡ ਕਰਾਂਗੀ। ਸ਼ਰੂਤੀ ਮਹਾਜਨ, ਕਿਰਨ ਆਪਕਾ ਨੈਗੇਟਿਵ ਰੋਲ ਬਹੁਤ ਬੁਰਾ ਹੈ। ਬਿਲਕੁਲ ਜੀ, ਜੇ ਨੈਗੇਟਿਵ ਰੋਲ ਆ ਤੇ ਉਹ ਬੁਰਾ ਹੀ ਹੋਊਗਾ, ਉਹਦੇ ਵਿੱਚ ਵਧੀਆ ਤੇ ਕੁਝ ਵੀ ਨਹੀਂ ਹੋਊਗਾ। ਤੇ ਮੈਂ ਇਹੋ ਹੀ ਕਹਿਣਾ ਚਾਹਾਂਗੀ ਸਾਰਿਆਂ ਨੂੰ, ਇਤਨਾ ਹੀ ਸਾਰੇ ਜਾਣੇ ਆਪਣਾ ਪਿਆਰ ਦਿੰਦੇ ਰਹੋ, ਸਾਡੀਆਂ ਵੀਡੀਓਜ਼ ਨੂੰ ਇਤਨਾ ਹੀ ਲਾਈਕ ਕਰਦੇ ਰਹੋ, ਕਮੈਂਟ ਕਰਦੇ ਰਹੋ। ਤੇ ਇੱਕ ਜਾਣੇ ਦਾ ਕਮੈਂਟ ਹੈ, ਹਰਿੰਦਰ ਕੌਰ ਗੋਲਡੀ ਕਾ ਫੇਸ ਸ਼ੋ ਕਰੋ। ਬਿਲਕੁਲ ਜੀ, ਸਾਰੇ ਜਾਣੇ ਕਮੈਂਟਸ ਕਰਦੇ ਰਹੋ, ਕਰਦੇ ਰਹੋ ਵਧੀਆ ਵਧੀਆ, ਤੇ ਉਹਨਾਂ ਨੂੰ ਕਹਿੰਦੇ ਰਹੋ ਕਿ ਪਲੀਜ਼ ਸ਼ੋ your face, ਤੇ ਹੋ ਸਕਦਾ ਉਹ ਆਪਣਾ ਫੇਸ ਸ਼ੋ ਕਰ ਦੇਣ। ਤੇ ਜਾਂਦੇ ਜਾਂਦੇ ਮੇਰੇ ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਤੇ ਕੱਲ੍ਹ ਆ ਜਾਏਗਾ ਅਗਲਾ ਪਾਰਟ। ਤੋ thank you ਜੀ।